Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਕੈਪਟਨ ਅਮਰਿੰਦਰ ਸਿੰਘ ਨੂੰ ਗੁੱਸੇ 'ਚ ਮੁੜ ਬੋਲੇ ਸੀਐਮ Bhagwant Mann, ਬਿਕਰਮ ਮਜੀਠੀਆ ਦੀ ਹਮਾਇਤ ਕਰਨ ਤੇ ਫਿਰ ਦਿੱਤਾ ਠੋਕਵਾਂ ਜਵਾਬ। ਬਿਕਰਮ ਮਜੀਠੀਆ ਦੇ ਵਕੀਲਾਂ ਦਾ ਵੱਡਾ ਦਾਅਵਾ, ਮਾਨ ਸਰਕਾਰ ਨੇ ਅਦਾਲਤ ਵਿੱਚ ਤਰਕ ਦੇ ਕੇ ਕਿਹਾ ਮੁੱਛਾਂ ਦਿਖਾ ਕੇ ਡਰਾਉਂਦਾ ਹੈ ਬਿਕਰਮ ਮਜੀਠੀਆ। ਬੀਬੀਐਮਬੀ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਦਾ ਵੱਡਾ ਝਟਕਾ, ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਹੁਕਮਾਂ ਖਿਲਾਫ ਅਰਜ਼ੀ ਕੀਤੀ ਰੱਦ। ਆਪਰੇਸ਼ਨ ਸਿੰਦੂਰ ਤੇ ਲੋਕ ਸਭਾ ਵਿੱਚ ਸ਼ੁਰੂ ਹੋਈ ਬਹਿਸ, ਵਿਰੋਧੀਆਂ ਨੇ ਘੇਰੀ ਮੋਦੀ ਸਰਕਾਰ। ਲੈਂਡ ਪੂਲਿੰਗ ਨੀਤੀ ਖਿਲਾਫ ਮਾਨ ਸਰਕਾਰ ਤੇ ਗਰਜੇ ਸੁਖਬੀਰ ਸਿੰਘ ਬਾਦਲ, ਸਕੀਮ ਵਿੱਚ ਸ਼ਾਮਿਲ ਅਫਸਰਾਂ ਨੂੰ ਦਿੱਤੀ ਚੇਤਾਵਨੀ। ਭ੍ਰਿਸ਼ਟਾਚਾਰ ਵਿਰੁੱਧ ਮਾਨ ਸਰਕਾਰ ਦੀ ਵੱਡੀ ਕਾਰਵਾਈ, 9 ਸਿਕਿਉਰਿਟੀ ਗਾਰਡਾਂ ਸਣੇ ਕਈਆਂ ਨੂੰ ਕੀਤਾ ਸਸਪੈਂਡ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਆਪ ਅੰਦਰ ਬਗਾਵਤ, ਆਪਣੀ ਹੀ ਪਾਰਟੀ ਖਿਲਾਫ ਲਾਮਬੰਦ ਹੋਏ ਆਪ ਸਰਪੰਚ, ਦਿੱਤੀ ਚੇਤਾਵਨੀ। ਅੱਜ ਪੰਜਾਬ ਵਿੱਚ ਫਿਰ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਇਨ੍ਹਾਂ ਜ਼ਿਲ੍ਹਿਆਂ ਵਿੱਚ ਜਾਰੀ ਕੀਤਾ ਅਲਰਟ। ਬੁਢਾਪਾ ਪੈਨਸ਼ਨ ਲੈਣ ਵਾਲਿਆਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਜਾਰੀ ਕੀਤੀ ਕਰੋੜਾਂ ਦੀ ਰਾਸ਼ੀ। ਪੰਜਾਬ ਵਿੱਚ 1 ਅਗਸਤ ਨੂੰ ਲੈ ਕੇ ਹੋਇਆ ਵੱਡਾ ਐਲਾਨ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਦਿੱਤੀ ਜਾਣਕਾਰੀ। ਪੰਜਾਬ ਦੀਆਂ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ, ਰੋਡਵੇਜ਼ ਪਨਬੱਸ ਪੀਆਰਟੀਸੀ ਦੇ ਠੇਕਾ ਕਰਮਚਾਰੀਆਂ ਨੇ ਅੱਜ ਚੱਕਾ ਜਾਮ ਦਾ ਕੀਤਾ ਐਲਾਨ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਸ਼ਹੀਦ ਸਰਦਾਰ ਭਗਤ ਸਿੰਘ ਦੇ ਦੇਸ਼ ਸੇਵਾ ਲਈ ਪਾਏ ਲਾਮਿਸਾਲ ਯੋਗਦਾਨ ਪ੍ਰਤੀ ਸਤਿਕਾਰ ਭੇਂਟ ਕਰਦਿਆਂ ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਵਿਰਾਸਤੀ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ Bhagwant Mann ਨੇ ਬਿਕਰਮ ਮਜੀਠੀਆ ਤੇ ਕੀਤੀ ਕਾਰਵਾਈ ਅਤੇ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਵੱਡੇ ਵੱਡੇ ਬੰਦੇ ਫੜੇ ਜਾ ਰਹੇ ਹਨ ਅਤੇ ਜਦੋਂ ਇਹ ਵੱਡੇ ਵੱਡੇ ਬੰਦੇ ਫੜੇ ਜਾ ਰਹੇ ਹਨ ਅਤੇ ਉਹਨਾਂ ਦੀ ਵੱਡੇ ਵੱਡੇ ਬੰਦਿਆਂ ਕੋਲੋਂ ਹਮਾਇਤ ਕੀਤੀ ਜਾ ਰਹੀ ਹੈ ਅਤੇ ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਅਤੇ ਕੌਣ ਰਲੇ ਹੋਏ ਸੀ ਅਤੇ ਹੁਣ ਇਹ ਕਹਿ ਰਹੇ ਹਨ ਕਿ ਤੁਸੀਂ ਇੰਨਾ ਟਾਈਮ ਕਿਉਂ ਲਾ ਦਿੱਤਾ। ਇਸ ਦੇ ਨਾਲ ਹੀ ਸੀਐਮ Bhagwant Mann ਨੇ ਕਿਹਾ ਕਿ ਕੇਸ ਹੀ ਇੰਨੇ ਖਰਾਬ ਕੀਤੇ ਹੋਏ ਸੀ, ਸਾਨੂੰ ਠੀਕ ਕਰਨ ਲਈ ਟਾਈਮ ਲੱਗ ਗਿਆ, ਅਸੀਂ ਠੀਕ ਕਰ ਲਿਆ ਹੈ ਅਤੇ ਹੁਣ ਕੋਈ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਸੀਐਮ Bhagwant Mann ਨੇ ਕਿਹਾ ਕਿ ਕੱਲ੍ਹ ਪਰਸੋਂ ਕੈਪਟਨ ਅਮਰਿੰਦਰ ਸਿੰਘ ਹਮਾਇਤ ਕਰ ਰਹੇ ਸੀ ਕਿ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਜੇਲ੍ਹ ਵਿੱਚ ਕਰਕੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ, ਕੀ ਉਹੀ ਮਨੁੱਖ ਹੈ? ਅਸੀਂ ਤਾਂ ਡੰਗਰ ਹੀ ਹਾਂ ਅਤੇ ਅਧਿਕਾਰ ਤਾਂ ਉਹਨਾਂ ਦੇ ਹੀ ਹਨ, ਅਸੀਂ ਤਾਂ ਪਸ਼ੂ ਹਾਂ। ਸੀਐਮ Bhagwant Mann ਨੇ ਕਿਹਾ ਕਿ ਇਹਨਾਂ ਨੂੰ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਮਜੀਠੀਆ ਨੂੰ 25 ਜੂਨ 2025 ਨੂੰ ਵਿਜੀਲੈਂਸ ਬਿਊਰੋ ਨੇ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹ ਹੁਣ ਤੱਕ ਨਾਭਾ ਦੀ ਜੇਲ੍ਹ ਵਿੱਚ ਨਿਆਂਇਕ ਹਿਰਾਸਤ ਵਿੱਚ ਹਨ। ਪਰ ਹੁਣ ਇਸ ਮਾਮਲੇ 'ਚ ਇੱਕ ਵੱਡਾ ਖੁਲਾਸਾ ਹੋਇਆ ਹੈ। ਇਸ ਮਾਮਲੇ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵਕੀਲ ਨੇ ਕਿਹਾ ਕਿ ਉਹਨਾਂ ਵੱਲੋਂ ਮੋਹਾਲੀ ਦੀ ਸਪੈਸ਼ਲ ਕੋਰਟ ਵਿੱਚ ਦਰਖਾਸਤ ਦਿੱਤੀ ਗਈ ਸੀ ਕਿ ਇਸ ਮਾਮਲੇ ਦੀ ਸੁਣਵਾਈ ਮੀਡੀਆ ਦੇ ਸਾਹਮਣੇ ਹੋਣੀ ਚਾਹੀਦੀ ਹੈ ਅਤੇ ਇਸ ਮਾਮਲੇ ਦੀ ਸੁਣਵਾਈ ਲਾਈਵ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪੰਜਾਬੀ ਇਹ ਜਾਣਨਾ ਚਾਹੁੰਦੇ ਹਨ ਕਿ ਆਖਰ ਇਸ ਮਾਮਲੇ ਵਿੱਚ ਸੁਣਵਾਈ ਕੀਤੀ ਹੈ। ਉਹਨਾਂ ਕਿਹਾ ਕਿ ਇਹ NDPS ਦਾ ਕੇਸ ਨਹੀਂ ਹੈ ਤੇ ਨਾ ਹੀ ਕੋਈ ਜ਼ਮੀਨ ਮਿਲੀ ਹੈ ਤੇ ਨਾ ਹੀ 540 ਕਰੋੜ ਦਾ ਕੋਈ ਸਬੂਤ ਮਿਲਿਆ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਪੰਜਾਬ ਸਰਕਾਰ ਨੇ 16 ਪੇਜਾਂ ਦਾ ਅਦਾਲਤ ਵਿੱਚ ਇੱਕ ਜਵਾਬ ਦਾਇਰ ਕੀਤਾ ਹੈ, ਜਿਸ ਵਿੱਚ ਸਿਰਫ 13 ਪੇਜ ਇਸ ਗੱਲ ਉੱਤੇ ਹਨ ਕਿ ਬਿਕਰਮ ਮਜੀਠੀਆ ਸਾਨੂੰ ਡਰਾਉਂਦਾ ਧਮਕਾਉਂਦਾ ਹੈ ਅਤੇ ਮੁੱਛਾਂ ਨੂੰ ਤਾਅ ਦਿੰਦਾ ਹੈ ਤੇ ਪੱਟਾਂ ਉੱਤੇ ਥਾਪੀ ਮਾਰਦਾ ਹੈ। ਇਹ ਬਾਹਰ ਆ ਕੇ ਵੀ ਡਰਾਏਗਾ ਤੇ ਧਮਕਾਏਗਾ। ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਕਾਨੂੰਨ ਨੂੰ ਮੰਨਣ ਵਾਲਾ ਨਾਗਰਿਕ ਹੈ। ਤੁਸੀਂ ਆਪਣੇ ਗਲਤ ਫੈਸਲੇ ਤੇ ਆਪਣੀਆਂ ਕਰਤੂਤਾਂ ਕਰਕੇ ਡਰਦੇ ਹੋ ਕਿ ਮਜੀਠੀਆ ਬਾਹਰ ਆ ਕੇ ਤੁਹਾਡਾ ਪਰਦਾਫਾਸ਼ ਕਰੇਗਾ। ਸਰਕਾਰ ਨੇ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਪੇਸ਼ ਨਹੀਂ ਕੀਤਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੰਮ ਵਿੱਚ ਦਖਲਅੰਦਾਜ਼ੀ ਮਾਮਲੇ 'ਚ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਲੱਗਿਆ ਹੈ। ਸੁਪਰੀਮ ਕੋਰਟ ਨੇ ਇਸ ਮਾਮਲੇ ਵਿੱਚ ਹਾਈ ਕੋਰਟ ਦੇ ਹੁਕਮਾਂ ਵਿੱਚ ਦਖਲ ਦੇਣ ਤੋਂ ਸਪਸ਼ਟ ਤੌਰ ਤੇ ਇਨਕਾਰ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਮਾਮਲੇ 'ਚ 6 ਮਈ ਨੂੰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਸੀ ਕਿ ਉਹ BBMB ਦੇ ਕੰਮ ਵਿੱਚ ਦਖਲ ਨਹੀਂ ਦੇਵੇਗੀ। ਇਨ੍ਹਾਂ ਹੁਕਮਾਂ ਦੇ ਬਾਵਜੂਦ ਜਦੋਂ BBMB ਦੇ ਕੰਮ ਵਿੱਚ ਦਖਲਅੰਦਾਜ਼ੀ ਦਾ ਮਾਮਲਾ ਸਾਹਮਣੇ ਆਇਆ ਤਾਂ ਹਾਈ ਕੋਰਟ ਨੇ ਮਾਣਹਾਨੀ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਉਹਨਾਂ ਪੁਲਿਸ ਅਧਿਕਾਰੀਆਂ ਬਾਰੇ ਜਾਣਕਾਰੀ ਮੰਗੀ ਸੀ, ਜਿਨ੍ਹਾਂ ਨੇ BBMB ਦੇ ਕੰਮ ਵਿੱਚ ਦਖਲ ਦਿੱਤਾ ਸੀ। ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਆਪਣੇ ਹੁਕਮਾਂ ਤੇ ਮੁੜ ਵਿਚਾਰ ਕਰਨ ਦੀ ਮੰਗ ਕਰਦੇ ਹੋਏ ਹਾਈ ਕੋਰਟ ਵਿੱਚ ਇੱਕ ਰੀਕੋਲਿੰਗ ਅਰਜ਼ੀ ਦਾਇਰ ਕੀਤੀ ਸੀ, ਜਿਸ ਨੂੰ ਹਾਈ ਕੋਰਟ ਨੇ ਵੀ ਰੱਦ ਕਰ ਦਿੱਤਾ ਸੀ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਇਨ੍ਹਾਂ ਹੁਕਮਾਂ ਵਿਰੁੱਧ ਸੁਪਰੀਮ ਕੋਰਟ ਵਿੱਚ SLP ਦਾਇਰ ਕੀਤੀ ਸੀ, ਜਿਸ ਨੂੰ ਅੱਜ ਸੁਪਰੀਮ ਕੋਰਟ ਨੇ ਵੀ ਰੱਦ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋਹਾਲੀ ਵਿੱਚ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਖੁਦ ਪਾਰਟੀ ਮੁਖੀ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕੀਤੀ। ਭਾਰੀ ਮੀਂਹ ਦੇ ਵਿਚਕਾਰ ਉਹਨਾਂ ਨੇ ਲੈਂਡ ਪੂਲਿੰਗ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਨੂੰ ਜ਼ੋਰਦਾਰ ਘੇਰਿਆ। ਉਹਨਾਂ ਕਿਹਾ ਕਿ ਦਿੱਲੀ ਦੇ ਲੋਕ ਜਿੰਨਾ ਮਰਜ਼ੀ ਦਬਾਅ ਪਾਉਣ, ਅਸੀਂ ਪੰਜਾਬ ਦੀ ਇੱਕ ਇੰਚ ਵੀ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ। ਅਸੀਂ ਇਸ ਲਈ ਲੰਬੀ ਲੜਾਈ ਲੜਾਂਗੇ। ਪਿਛਲੇ 10 ਸਾਲਾਂ ਵਿੱਚ ਪੰਜਾਬ ਨੇ ਬਹੁਤ ਨੁਕਸਾਨ ਝੱਲਿਆ ਹੈ। ਉਹਨਾਂ ਨੇ ਅਧਿਕਾਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਚੋਣਾਂ ਤੋਂ ਬਾਅਦ ਦਿੱਲੀ ਜਾਣਗੇ, ਪਰ ਅਧਿਕਾਰੀਆਂ ਨੂੰ ਇੱਥੇ ਹੀ ਰਹਿਣਾ ਪਵੇਗਾ। ਕੁਝ ਅਧਿਕਾਰੀ ਮੁੱਖ ਸਕੱਤਰ ਅਤੇ ਕਮਿਸ਼ਨਰ ਬਣਨ ਦੀ ਇੱਛਾ ਵਿੱਚ ਆਪਣੀ ਭੂਮਿਕਾ ਭੁੱਲ ਗਏ ਹਨ।
ਅਸੀਂ ਸਾਰਿਆਂ ਦੀ ਜਾਂਚ ਕਰਾਂਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੋ ਪੁਲਿਸ ਵਾਲੇ ਅੱਜ ਦਿੱਲੀ ਦੇ ਲੋਕਾਂ ਨੂੰ ਸਲਾਮ ਕਰਦੇ ਹਨ, ਉਹ 1.5 ਸਾਲ ਬਾਅਦ ਅਕਾਲੀਆਂ ਨੂੰ ਸਲਾਮ ਕਰਨਗੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਅੱਜ ਤੱਕ ਜੋ ਵੀ ਵਾਅਦਾ ਕੀਤਾ ਹੈ, ਉਸ ਨੂੰ ਪੂਰਾ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਦਿੱਲੀ ਤੋਂ ਆਏ ਠੱਗ ਮੇਰੀ ਆਵਾਜ਼ ਸੁਣੋ, ਉਹ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਅਸੀਂ ਉਹਨਾਂ ਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਲੈਣ ਦੇਵਾਂਗੇ। ਇਹ ਲੋਕ ਪੰਜਾਬ ਨੂੰ ਲੁੱਟਣ ਆਏ ਹਨ। ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਉਹਨਾਂ ਦੀ ਸਰਕਾਰੀ ਇਹ ਲੋਕ ਪੰਜਾਬ ਨੂੰ ਲੁੱਟਣ ਆਏ ਹਨ। ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਉਹਨਾਂ ਦੀ ਸਰਕਾਰ ਦਾ ਸਿਰਫ 1.5 ਸਾਲ ਬਾਕੀ ਹੈ, ਇਸ ਲਈ ਉਹ 25 ਤੋਂ 30 ਹਜ਼ਾਰ ਕਰੋੜ ਇਕੱਠੇ ਕਰਨ ਵਿੱਚ ਰੁੱਝੇ ਹੋਏ ਹਨ। ਸੰਸਦ ਦੇ ਮਾਨਸੂਨ ਸੈਸ਼ਨ ਦੌਰਾਨ ਲੋਕ ਸਭਾ ਵਿੱਚ ਆਪਰੇਸ਼ਨ ਸਿੰਦੂਰ 'ਤੇ ਗਰਮਾ ਗਰਮ ਬਹਿਸ ਹੋਈ। ਇਸ ਦੌਰਾਨ ਜਿੱਥੇ ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਕਾਂਗਰਸ ਦੇ ਸੰਸਦ ਮੈਂਬਰ ਗੌਰਵ ਗੋਗੋਈ ਨੇ ਆਪਣੇ ਵਿਚਾਰ ਰੱਖੇ, ਉੱਥੇ ਹੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਲੋਕ ਸਭਾ ਵਿੱਚ ਪਹਿਲਗਾਮ ਹਮਲੇ ਦੇ ਤਤਕਾਲ ਬਾਅਦ ਭਾਰਤ ਵੱਲੋਂ ਕੀਤੇ ਗਏ ਕਦਮਾਂ ਦੀ ਜਾਣਕਾਰੀ ਦਿੰਦਿਆਂ ਕਿਹਾ ਕਿ ਭਾਰਤ ਨੇ ਇੱਕ ਢਿੱਲਾ ਨਹੀਂ ਬਲਕਿ ਠੋਸ ਅਤੇ ਸਖਤ ਸੰਦੇਸ਼ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਭਾਰਤ ਨੇ ਪਾਕਿਸਤਾਨ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਅੱਤਵਾਦ ਨੂੰ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕਰਾਂਗੇ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪਹਿਲਗਾਮ ਹਮਲੇ ਦਾ ਮਕਸਦ ਜੰਮੂ ਕਸ਼ਮੀਰ ਦਾ ਮਾਹੌਲ ਵਿਗਾੜਨਾ ਸੀ ਅਤੇ ਅੱਜ ਫਿਰ ਤੋਂ ਲੋਕ ਸਭਾ ਅਤੇ ਰਾਜ ਸਭਾ ਵਿੱਚ ਆਪਰੇਸ਼ਨ ਸਿੰਦੂਰ ਦੇ ਮੁੱਦੇ 'ਤੇ ਬਹਿਸ ਹੋਵੇਗੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਸਰਕਾਰ ਭ੍ਰਿਸ਼ਟਾਚਾਰ ਨੂੰ ਲੈ ਕੇ ਕਾਫੀ ਸਖਤ ਹੈ। ਉੱਥੇ ਹੀ ਮਾਨ ਸਰਕਾਰ ਦੀ ਭ੍ਰਿਸ਼ਟਾਚਾਰ ਨੂੰ ਲੈ ਕੇ ਕਾਰਵਾਈ ਜਾਰੀ ਹੈ। ਦੱਸ ਦਈਏ ਕਿ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵੱਡੀ ਕਾਰਵਾਈ ਕੀਤੀ ਹੈ। ਉਹਨਾਂ ਨੂੰ ਭ੍ਰਿਸ਼ਟਾਚਾਰ ਅਤੇ ਲਾਪਰਵਾਹੀ ਦੀਆਂ ਸ਼ਿਕਾਇਤਾਂ ਮਿਲੀਆਂ ਸਨ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਐਕਸ਼ਨ ਲਿਆ ਹੈ। ਕੈਬਨਿਟ ਮੰਤਰੀ ਨੇ ਭ੍ਰਿਸ਼ਟਾਚਾਰ ਵਿਰੁੱਧ ਕਾਰਵਾਈ ਕਰਦਿਆਂ 9 ਡਾਟਾ ਐਂਟਰੀ ਆਪਰੇਟਰ ਅਤੇ ਸਿਕਿਉਰਿਟੀ ਗਾਰਡਾਂ ਦੀਆਂ ਸੇਵਾਵਾਂ ਤੁਰੰਤ ਪ੍ਰਭਾਵ ਨਾਲ ਖਤਮ ਕਰ ਦਿੱਤੀਆਂ ਹਨ। ਡਿਪਟੀ ਟਰਾਂਸਪੋਰਟ ਕਮਿਸ਼ਨਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਸੀਨੀਅਰ ਅਸਿਸਟੈਂਟ ਨੂੰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਹੇਠ ਤੁਰੰਤ ਮੁਅੱਤਲ ਕੀਤਾ ਗਿਆ ਹੈ। ਜਿੱਥੇ ਇੱਕ ਪਾਸੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਮਾਨ ਸਰਕਾਰ ਨੂੰ ਪਹਿਲਾਂ ਹੀ ਵਿਰੋਧੀ ਪਾਰਟੀਆਂ ਘੇਰ ਰਹੀਆਂ ਹਨ, ਹੁਣ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸਰਪੰਚ ਹੀ ਇਸ ਸਕੀਮ ਖਿਲਾਫ ਲਾਮਬੰਦ ਹੋਏ ਹਨ, ਜਿਸ ਤੋਂ ਸਾਫ਼ ਹੈ ਕਿ ਲੈਂਡ ਪੂਲਿੰਗ ਸਕੀਮ ਖਿਲਾਫ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਬਗਾਵਤ ਸ਼ੁਰੂ ਹੋ ਗਈ ਹੈ। ਦੱਸ ਦਈਏ ਕਿ ਅਟਾਰੀ ਤੇ ਰਾਜਾਸਾਂਸੀ 'ਚ 15 ਤੋਂ ਵੱਧ ਪੰਚਾਇਤਾਂ ਨੇ ਇਕਜੁੱਟ ਹੋ ਕੇ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਮਤੇ ਪਾਏ ਹਨ। ਮਿਲੀ ਜਾਣਕਾਰੀ ਮੁਤਾਬਿਕ ਰਾਜਾਸਾਂਸੀ ਅਤੇ ਹੋਰ 15 ਤੋਂ ਵੱਧ ਪੰਚਾਇਤਾਂ ਨੇ ਇਕਜੁੱਟ ਹੋ ਕੇ ਕਿਸਾਨ ਮਾਰੂ ਸਕੀਮ ਦੇ ਖਿਲਾਫ ਮਤੇ ਪਾਸ ਕੀਤੇ ਹਨ। ਇਸ ਦੌਰਾਨ ਪੰਚਾਇਤ ਮੈਂਬਰਾਂ ਨੇ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਥਾਂ ਯੁੱਧ ਕਿਸਾਨਾਂ ਵਿਰੁੱਧ ਸ਼ੁਰੂ ਕੀਤਾ ਹੈ। ਕਿਸਾਨਾਂ ਨੂੰ ਕਰੋੜਪਤੀ ਬਣਾਉਣ ਦਾ ਦਾਅਵਾ ਕਰਨ ਵਾਲੀ ਸਰਕਾਰ ਦੇਸ਼ ਦੇ ਅੰਨਦਾਤਾ ਨੂੰ ਰੋੜਪਤੀ ਬਣਾਉਣ 'ਤੇ ਤੁਲੀ ਪਈ ਹੈ। ਸਰਕਾਰ ਕਿਸੇ ਵੀ ਤਰ੍ਹਾਂ ਕਿਸਾਨਾਂ ਨੂੰ ਸੜਕ 'ਤੇ ਲਿਆਉਣ ਦੀ ਤਿਆਰੀ ਕਰ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਦਬਾਅ ਹੇਠ ਪੰਜਾਬ ਦਾ ਮੁੱਖ ਮੰਤਰੀ Bhagwant Mann ਗੂੰਗਾ ਬੋਲਾ ਹੋਇਆ ਹੈ। ਜ਼ਮੀਨ ਸਾਡੀ ਮਾਂ ਹੈ, ਕਿਸੇ ਵੀ ਹਾਲਤ ਵਿੱਚ ਜ਼ਮੀਨਾਂ 'ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਸਰਪੰਚ ਮੈਂਬਰਾਂ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਫੈਸਲੇ ਨੂੰ ਰੱਦ ਕਰੇ, ਨਹੀਂ ਤਾਂ ਮਾਨ ਸਰਕਾਰ ਦਿੱਲੀ ਦੇ ਕਿਸਾਨ ਅੰਦੋਲਨ ਤੋਂ ਵੀ ਤਿੱਖੇ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹੇ। ਮੌਸਮ ਵਿਭਾਗ ਵੱਲੋਂ ਤਾਜ਼ਾ ਭਵਿੱਖਬਾਣੀ ਅਨੁਸਾਰ ਪੰਜਾਬ ਦੇ ਕਈ ਹਿੱਸਿਆਂ 'ਚ ਆਉਣ ਵਾਲੇ ਘੰਟਿਆਂ 'ਚ ਦਰਮਿਆਨੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਮੀਂਹ ਨਾਲ ਅਸਮਾਨੀ ਬਿਜਲੀ ਲਿਸ਼ਕਣ ਅਤੇ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਨੇ ਪੰਜਾਬ ਦੇ ਕਈ ਹਿੱਸਿਆਂ ਵਿੱਚ 1 ਅਗਸਤ ਤੱਕ ਮੀਂਹ ਦੀ ਸੰਭਾਵਨਾ ਜਤਾਈ ਹੈ। ਮੌਸਮ ਵਿਭਾਗ ਅਨੁਸਾਰ ਅੱਜ ਸੰਗਰੂਰ, ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਚੰਡੀਗੜ੍ਹ, ਰੂਪਨਗਰ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ ਅਤੇ ਹੁਸ਼ਿਆਰਪੁਰ ਆਦਿ ਜ਼ਿਲ੍ਹਿਆਂ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਸਰਕਾਰ ਨੇ ਬੁਢਾਪਾ ਪੈਨਸ਼ਨ ਯੋਜਨਾ ਦੇ ਅਧੀਨ ਜੂਨ 2025 ਤੱਕ 1347 ਕਰੋੜ ਦੀ ਰਕਮ ਜਾਰੀ ਕੀਤੀ ਹੈ। ਇਹ ਜਾਣਕਾਰੀ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਇਸ ਮਿਆਦ ਦੌਰਾਨ 22.75 ਲੱਖ ਬਜ਼ੁਰਗ ਲਾਭਪਾਤਰੀਆਂ ਨੇ ਯੋਜਨਾ ਦਾ ਲਾਭ ਪ੍ਰਾਪਤ ਕੀਤਾ ਹੈ। ਚਾਲੂ ਵਿੱਤੀ ਸਾਲ ਲਈ ਰਾਜ ਸਰਕਾਰ ਵੱਲੋਂ ਬੁਢਾਪਾ ਪੈਨਸ਼ਨ ਲਈ 4100 ਕਰੋੜ ਦਾ ਬਜਟ ਉਪਲਬਧ ਕਰਵਾਇਆ ਗਿਆ ਹੈ। ਉਹਨਾਂ ਨੇ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਬਜ਼ੁਰਗਾਂ ਦੀ ਪੈਨਸ਼ਨ ਨਿਰਧਾਰਿਤ ਸਮੇਂ ਅਨੁਸਾਰ ਜਮ੍ਹਾਂ ਹੋਣੀ ਚਾਹੀਦੀ ਹੈ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਚਾਲੂ ਵਿੱਤੀ ਸਾਲ 2025-26 ਦੌਰਾਨ ਆਸ਼ੀਰਵਾਦ ਸਕੀਮ ਤਹਿਤ ਪਛੜੀਆਂ ਸ਼੍ਰੇਣੀਆਂ ਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗਾਂ ਦੇ 2634 ਲਾਭਪਾਤਰੀਆਂ ਲਈ 13 ਕਰੋੜ 43 ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਪੰਜਾਬ ਵਿੱਚ 1 ਅਗਸਤ ਤੋਂ ਸਰਕਾਰੀ ਸਕੂਲਾਂ ਵਿੱਚ ਨਸ਼ਿਆਂ ਵਿਰੁੱਧ ਵਿਸ਼ੇ ਦੀ ਪੜ੍ਹਾਈ ਸ਼ੁਰੂ ਹੋਣ ਜਾ ਰਹੀ ਹੈ। ਇਸ ਬਾਰੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਸੂਬੇ ਵਿੱਚ ਨਸ਼ਿਆਂ ਲਈ ਪਿਛਲੀਆਂ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਨਿਸ਼ਾਨੇ ਵਿੰਨ੍ਹੇ। ਹਰਜੋਤ ਬੈਂਸ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਤੀਜਾ ਫੇਜ਼ ਬਹੁਤ ਮਹੱਤਵਪੂਰਨ ਹੈ ਅਤੇ ਇਹ ਮੁਹਿੰਮ ਹੁਣ ਕਲਾਸਰੂਮਾਂ ਤੋਂ ਸ਼ੁਰੂ ਹੋਵੇਗੀ। ਮੰਤਰੀ ਬੈਂਸ ਨੇ ਦੱਸਿਆ ਕਿ ਸਰਕਾਰੀ ਸਕੂਲਾਂ ਵਿੱਚ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਨਸ਼ਿਆਂ ਵਿਰੁੱਧ ਵਿਸ਼ੇ ਦੀ ਪੜ੍ਹਾਈ ਕਰਾਉਣ ਦੀ ਸ਼ੁਰੂਆਤ ਕਰ ਰਹੇ ਹਾਂ। ਇਹ ਸਰਕੂਲਰ 28 ਹਫ਼ਤਿਆਂ ਦਾ ਹੋਵੇਗਾ ਅਤੇ ਹਰ 15 ਦਿਨਾਂ ਬਾਅਦ 1 ਘੰਟੇ ਦੀ ਇੱਕ ਕਲਾਸ ਹੋਵੇਗੀ। ਇਸ ਕਲਾਸ ਵਿੱਚ ਨਸ਼ਿਆਂ ਨਾਲ ਜੁੜੀਆਂ ਵੱਖ-ਵੱਖ ਵੀਡੀਓਜ਼ ਤਿਆਰ ਕੀਤੀਆਂ ਗਈਆਂ ਹਨ, ਜੋ ਬੱਚਿਆਂ ਨੂੰ ਦਿਖਾਈਆਂ ਜਾਣਗੀਆਂ। ਇਹ ਮੁਹਿੰਮ ਦੇ ਲਈ ਅਸੀਂ 3600 ਸਕੂਲਾਂ ਦੇ 9000 ਅਧਿਆਪਕਾਂ ਦੀ ਟ੍ਰੇਨਿੰਗ ਕੀਤੀ ਹੈ। ਹੁਣ 1 ਅਗਸਤ ਤੋਂ ਸਕੂਲ ਆਫ ਐਮੀਨੈਂਸ ਅਰਨੀਵਾਲਾ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਵੇਗੀ। ਇਸ ਤੋਂ ਬਾਅਦ ਹਰ ਸਰਕਾਰੀ ਸਕੂਲ ਵਿੱਚ ਬੱਚਿਆਂ ਨੂੰ ਨਸ਼ੇ ਦੇ ਵਿਸ਼ੇ ਬਾਰੇ ਪੜ੍ਹਾਈ ਕਰਵਾਈ ਜਾਵੇਗੀ।
ਉਹ ਦੂਜੇ ਕੱਲ ਪਰਸੋਂ ਹਮਾਇਤ ਕਰ ਰਹੇ ਸੀ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ, ਕੈਪਟਨ ਅਮਰਿੰਦਰ। ਅੱਛਾ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਮਜੀਠੀਏ ਨੂੰ ਜੇਲ੍ਹ 'ਚ ਕਰਕੇ। ਉਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ। ਅਧਿਕਾਰ ਤਾਂ ਉਹਨਾਂ ਦਾ ਹੀ ਹੈ, ਬਸ ਅਸੀਂ ਤਾਂ ਪਸ਼ੂ ਆ, ਆਪਾਂ ਤਾਂ ਭੇਡਾਂ ਬੱਕਰੀਆਂ, ਆਪਾਂ ਤਾਂ ਆਪਣੇ ਅਧਿਕਾਰ ਪੂਰ ਨਹੀਂ ਹੈਗੇ। ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ। ਮੇਰਾ ਦਾਦਾ, ਮੇਰਾ ਚਾਚਾ, ਮੇਰਾ ਸਾਲਾ, ਮੇਰਾ ਭਤੀਜਾ, ਮੇਰਾ ਜੀਜਾ, ਬਸ ਆਹੀ ਚੀਜ਼ ਚੱਲੀ ਜਾਂਦੀ ਹੈ, ਹੋਰ ਕੋਈ ਨਹੀਂ ਹੈਗਾ ਇੱਥੇ। ਔਰ ਊਧਮ ਸਿੰਘ ਦੀ ਬਰਸੀ 31 ਜੁਲਾਈ ਨੂੰ ਆਊਗੀ। ਆ ਹੁਣ ਊਧਮ ਸਿੰਘ ਦੀ ਬਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ। ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ। ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ, ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ, ਲਾਸ਼ਾਂ ਨਾਲ ਤੇ ਖੂਨ ਨਾਲ, ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ, ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ। ਊਧਮ ਸਿੰਘ ਨੂੰ ਵੀ ਮੱਥਾ ਟੇਕ ਜਾਂਦੇ ਆ, ਉਹਨੂੰ ਵੀ ਰੋਟੀਆਂ ਖਵਾਈ ਗਏ। ਇਹ ਕਿੱਧਰ ਨੇ ਭਾਈ? ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਕਿਸੇ ਪਾਸੇ ਤਾਂ ਖੜ ਜਾਓ। ਦੋਜੀਆਂ ਵਾਲੇ ਮੋਟਰਸਾਈਕਲ ਵਾਂਗੂ ਜਿੱਧਰ ਮਰਜ਼ੀ ਟੇਢੇ ਕਰ ਦੋ, ਉਧਰ ਹੀ ਖੜ ਜਾਂਦੇ ਹੋ। ਬੜੇ ਬੜੇ ਬੰਦੇ ਫੜੇ ਜਾ ਰਹੇ ਨੇ, ਔਰ ਬੜੇ ਬੜੇ ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ ਬੜੇ ਬੜੇ ਬੰਦੇ ਉਹਨਾਂ ਦੀ ਹਮਾਇਤ ਚ ਆ ਰਹੇ ਨੇ। ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ, ਇਹ ਹਮਾਇਤ ਕਰ ਰਹੇ ਨੇ ਹੁਣ ਉਹਨਾਂ ਦੀ। ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ। ਹੁਣ ਇਹਨਾਂ ਕੋਲ ਇਹੀ ਹੈ, ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ? ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ, ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ, ਪਰ ਜਦੋਂ ਅਸੀਂ ਕਰ ਲਿਆ ਫਿਰ ਠੀਕ, ਹੁਣ ਕੋਈ ਬਖਸ਼ਿਆ ਨਹੀਂ ਜਾਊਗਾ, ਹੁਣ ਕੋਈ ਬਚੂਗਾ ਨਹੀਂ। ਹੁਣ ਕਾਗਜ਼ ਜਮਾ ਤਿਆਰ ਨੇ, ਸਾਰਿਆਂ ਦੇ ਤਿਆਰ ਨੇ, ਕਿਸੇ ਦਾ ਕਿਸੇ ਚ ਹੈ, ਕਿਸੇ ਦਾ ਕਿਸੇ ਚ ਹੈ। ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ।
ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਰੰਗਲਾ ਪੰਜਾਬ ਬਣਾ ਲਈਏ, ਹੱਸਦਾ ਖੇਡਦਾ ਪੰਜਾਬ ਬਣਾ ਲਈਏ।
ਤੇ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਸਾਡੇ ਸਪੈਸ਼ਲੀ ਲੇਡੀਜ਼ ਦਾ ਤਿਉਹਾਰ ਹੈ। ਸਾਲ 'ਚ ਇੱਕ ਵਾਰ ਆਉਂਦਾ ਹੈ ਤੇ ਸਾਨੂੰ ਸਾਰਿਆਂ ਨੂੰ ਬੜਾ ਚਾਅ ਹੁੰਦਾ ਕਿ ਤੀਆਂ ਜਿਹੜੀਆਂ ਪੂਰੀ ਜਸ਼ਨ ਨਾਲ, ਪੂਰੀ ਖੁਸ਼ੀ ਨਾਲ ਮਨਾ ਲਈਏ, ਕਿਉਂਕਿ ਸਾਰੇ ਸਾਲ ਵੇਟ ਹੁੰਦੀ ਹੈ ਵੀ ਤੀਆਂ ਕਦੋਂ ਆਉਣਗੀਆਂ। ਸੋ ਅੱਜ ਅਸੀਂ ਬਹੁਤ ਖੁਸ਼ੀ ਨਾਲ ਬਹੁਤ ਵੱਡੇ ਪੱਧਰ ਤੇ ਅੱਜ ਤੀਆਂ ਮਨਾਈਆਂ ਨੇ, ਬਹੁਤ ਖੁਸ਼ੀ ਮਿਲੀ ਹੈ ਮਨ ਨੂੰ। ਤੇ ਅੱਜ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਸਪੈਸ਼ਲੀ ਲੇਡੀਜ਼ ਨੂੰ ਕਿ ਜਿਵੇਂ ਤੁਸੀਂ ਅੱਜ ਘਰੋਂ ਨਿਕਲ ਕੇ ਆਈਆਂ ਹੋ ਆਪਣੇ ਤੀਆਂ ਮਨਾਉਣ, ਇੱਦਾਂ ਹੀ ਤੁਸੀਂ ਆਪਦੇ ਘਰੋਂ ਨਿਕਲਣਾ, ਚਾਹੇ ਪੜ੍ਹਾਈ ਲਿਖਾਈ ਲਈ ਨਿਕਲੋ, ਚਾਹੇ ਕੰਮਕਾਰ ਲਈ ਨਿਕਲੋ, ਚਾਹੇ ਤੁਸੀਂ ਪੋਲਿਟਿਕਸ ਲਈ ਨਿਕਲੋ, ਪਰ ਆਪਣੇ ਘਰੋਂ ਜ਼ਰੂਰ ਨਿਕਲੋ, ਕਿਉਂਕਿ ਜਦੋਂ ਤੱਕ ਤੁਸੀਂ ਘਰੋਂ ਨਹੀਂ ਨਿਕਲੀਆਂ ਉਦੋਂ ਤੱਕ ਆਪਣੇ ਸਮਾਜ 'ਚ ਜਿਹੜਾ ਬਦਲਾਵ ਨਹੀਂ ਆ ਸਕਦਾ। ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੈਸਟਰਨ ਕੰਟਰੀਜ਼ ਦੀ, ਅਮਰੀਕਾ ਬੜਾ ਐਡਵਾਂਸ ਹੈ ਜੀ, ਕੈਨੇਡਾ ਬੜਾ ਐਡਵਾਂਸ ਹੈ। ਐਡਵਾਂਸ ਤਾਂ ਹੀ ਹੈ ਕਿਉਂਕਿ ਉੱਥੋਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਬੰਦਿਆਂ ਦੇ ਬਰਾਬਰ ਕੰਮ ਕਰਦੀਆਂ ਨੇ। ਉਹ ਓਨੇ ਹੀ ਘੰਟੇ ਕੰਮ ਕਰਕੇ ਆਉਂਦੀਆਂ ਨੇ ਜਿੰਨਾ ਇੱਕ ਬੰਦਾ ਡਿਊਟੀ ਕਰਕੇ ਆਉਂਦਾ, ਓਨੇ ਘੰਟੇ ਇੱਕ ਲੇਡੀ ਡਿਊਟੀ ਕਰਕੇ ਆਉਂਦੀ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਆਪਦੇ ਘਰੋਂ ਨਿਕਲੋ, ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਦੀਆਂ ਧੀਆਂ ਨੂੰ ਪੜ੍ਹਾਓ ਲਿਖਾਓ। ਜਿਹੜੀ ਪੜ੍ਹ ਲਿਖ ਕੇ ਜੌਬ ਕਰਨਾ ਚਾਹੁੰਦੀ ਹੈ ਉਹਨੂੰ ਜੌਬ ਕਰਨ ਦਿਓ, ਵਿਆਹ ਦੀ ਕਾਹਲੀ ਨਾ ਕਰਿਓ, ਕਿਉਂਕਿ ਅੱਜ ਕੱਲ੍ਹ ਸਾਰੀਆਂ ਲੇਡੀਜ਼ ਨੇ ਜਿਹੜੀਆਂ ਉਹ ਬੜੀਆਂ ਪੜ੍ਹ ਲਿਖ ਕੇ ਆਪਦੇ ਪੈਰਾਂ 'ਤੇ ਖਲੋਣਾ ਚਾਹੁੰਦੀਆਂ ਨੇ, ਆਪ ਪੈਸਾ ਕਮਾਉਣਾ ਚਾਹੁੰਦੀਆਂ ਨੇ, ਤੇ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈਗੀ। ਹਰੇਕ ਲੇਡੀ ਦਾ ਹੱਕ ਹੈ ਕਿ ਉਹ ਪੜ੍ਹੇ ਲਿਖੇ, ਉਹ ਅੱਗੇ ਵਧੇ। ਇਹੋ ਜਿਹੇ ਵਧੀਆ ਇੰਸਟੀਚਿਊਟਸ ਆਪਣੇ ਪੰਜਾਬ 'ਚ ਬਣੇ ਹੋਏ ਨੇ ਜਿੱਥੇ ਬੱਚੇ ਪੜ੍ਹ ਲਿਖ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਇਹਨਾਂ ਬੱਚਿਆਂ ਦਾ ਸਾਥ ਦੇ ਰਹੀ ਹੈ। ਅੱਜ ਮੈਨੂੰ ਕਹਿੰਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਸਰਕਾਰ ਨੇ 55,000 ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ, ਤੇ ਉਹਦੇ 'ਚੋਂ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਧੀਆਂ ਨੇ ਲਈਆਂ ਨੇ, ਕਿਉਂਕਿ ਧੀਆਂ ਜ਼ਿਆਦਾ ਪੜ੍ਹ ਲਿਖ ਗਈਆਂ ਅੱਜ ਕੱਲ੍ਹ। ਸਾਨੂੰ ਪੜ੍ਹਾਈ ਲਿਖਾਈ ਦੀ ਵੈਲਿਊ ਦਾ ਵੀ ਪਤਾ ਹੈ, ਸਾਨੂੰ ਇਹ ਵੀ ਪਤਾ ਹੈ ਕਿ ਕੰਮਕਾਰ ਦੀ ਕੀ ਵੈਲਿਊ ਆ, ਕਿਉਂਕਿ ਸਾਨੂੰ ਜਿਹੜੀ ਓਪਰਚੁਨਿਟੀ ਉਹ ਬੜੀ ਲੇਟ ਮਿਲੀ ਮੁੰਡਿਆਂ ਤੋਂ। ਜੇ ਹੁਣ ਇਹ ਓਪਰਚੁਨਿਟੀ ਸਾਨੂੰ ਮਿਲੀ, ਸਾਨੂੰ ਚਾਹੀਦਾ ਕਿ ਇਹਨੂੰ ਪੂਰਾ ਗ੍ਰੈਬ ਕਰੀਏ, ਇਹਨੂੰ ਗਵਾਈਏ ਨਾ, ਤੇ ਪੜ੍ਹ ਲਿਖ ਕੇ ਆਪਦੇ ਮਾਪਿਓ ਦਾ, ਆਪਦੇ ਸਮਾਜ 'ਚ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਹੈ, ਆਪਣੇ ਟੀਚਰਸ ਦਾ ਨਾਮ ਹੈ ਉੱਚਾ ਕਰੀਏ। ਪਹਿਲਾਂ ਜ਼ਮਾਨਾ ਹੁੰਦਾ ਸੀਗਾ ਵੀ ਮਾਪਿਓ ਸੋਚਦੇ ਸੀਗੇ ਕਿ ਧੀ ਹੋ ਗਈ, ਪਤਾ ਨਹੀਂ ਕਿਵੇਂ ਪੜ੍ਹਾਵਾਂਗੇ ਲਿਖਾਵਾਂਗੇ, ਕਿੱਥੋਂ ਦਾਜ ਇਕੱਠਾ ਕਰਾਂਗੇ, ਕਿਵੇਂ ਤੋਰਾਂਗੇ। ਪਰ ਅੱਜ ਕੱਲ੍ਹ ਤਾਂ ਜ਼ਮਾਨਾ ਪੁੱਠਾ ਹੋ ਗਿਆ, ਮੁੰਡੇ ਵਾਲਿਆਂ ਨੂੰ ਦਾਜ ਦੇਣਾ ਪੈ ਰਿਹਾ। ਮੁੰਡੇ ਵਾਲੇ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਪੈਸਾ ਲੈ ਲਓ, ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ। ਸੋ ਉਹ ਜ਼ਮਾਨਾ ਆ ਗਿਆ ਅੱਜ ਕੱਲ੍ਹ। ਮੇਰੀ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਪੜ੍ਹੋ, ਲਿਖੋ, ਵਧੋ। ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਉੱਚੇ ਉੱਚੇ ਰੈਂਕ ਤੇ ਵੱਡੇ ਵੱਡੇ ਆਫੀਸਰਸ ਲੱਗਦੀਆਂ ਨੇ। ਤੁਸੀਂ ਅੱਜ ਦੇਖਿਓ, ਪੰਜਾਬ 'ਚ ਡੀਸੀ ਨੇ ਉਹ ਕੁੜੀਆਂ ਲੱਗੀਆਂ ਹੋਈਆਂ ਨੇ, ਐਸਐਸਪੀ ਕੁੜੀਆਂ ਲੱਗੀਆਂ ਹੋਈਆਂ ਨੇ, ਐਸਪੀ ਦੇ ਰੈਂਕ ਤੇ ਕੁੜੀਆਂ ਲੱਗੀਆਂ ਹੋਈਆਂ ਨੇ। ਸੋ ਕੋਈ ਰੈਂਕ ਇਹੋ ਜਿਹਾ ਨਹੀਂ ਹੈਗਾ ਜਿਹਦੇ 'ਚ ਕੋਈ ਵਿਤਕਰਾ ਕੀਤਾ ਜਾਵੇ। ਸਰਕਾਰ ਓਨੀ ਓਪਰਚੁਨਿਟੀ ਕੁੜੀਆਂ ਨੂੰ ਦੇ ਰਹੀ ਹੈ, ਓਨੀ ਮੁੰਡਿਆਂ ਨੂੰ ਦੇ ਰਹੀ ਹੈ। ਸਾਨੂੰ ਸਿਰਫ ਲੋੜ ਹੈ ਕਿ ਅਸੀਂ ਪੜ੍ਹੀਏ ਲਿਖੀਏ, ਅਸੀਂ ਮੈਰਿਟ ਦੇ ਲਿਸਟ 'ਚ ਆਈਏ, ਅਸੀਂ ਵਧੀਆ ਨੌਕਰੀਆਂ ਲਈਏ। ਸੋ ਅੱਜ ਮੈਨੂੰ ਪਰਸਨਲ ਤੌਰ ਤੇ ਜੇ ਮੈਂ ਗੱਲ ਕਹਾਂ ਤਾਂ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਮੈਨੂੰ ਇਦਾਂ ਲੱਗਦਾ ਜਿਵੇਂ ਮੈਂ ਆਪਦੀ ਮਾਂ ਕੋਲ ਆ ਗਈ, ਕਿਉਂਕਿ ਇੰਨਾ ਪਿਆਰ ਹੈ ਮੇਰਾ ਮੈਮ ਦੇ ਨਾਲ। ਜਦੋਂ ਵੀ ਮੈਮ ਬੁਲਾਉਂਦੇ ਨੇ, ਮੈਥੋਂ ਨਾ ਨਹੀਂ ਕੀਤੀ ਜਾਂਦੀ। ਮੈਨੂੰ ਹਮੇਸ਼ਾ ਹੁੰਦਾ ਕਿ ਮੈਂ ਪਹੁੰਚਾਂ ਜ਼ਰੂਰ, ਜਿਵੇਂ ਮਰਜ਼ੀ ਪਹੁੰਚਾਂ, ਕਿਉਂਕਿ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿਹੜੇ ਰੂਹ ਦੇ ਹੁੰਦੇ ਨੇ। ਮੇਰਾ ਉਹੋ ਜਿਹਾ ਰਿਸ਼ਤਾ ਮੈਡਮ ਨਾਲ ਬਣ ਚੁੱਕਿਆ ਹੈ। ਸੋ ਬਹੁਤ ਖੁਸ਼ੀ ਹੁੰਦੀ ਹੈ ਤੁਹਾਡੇ ਸਾਰਿਆਂ ਦਾ ਜਦੋਂ ਸਾਥ ਹੁੰਦਾ। ਬਹੁਤ ਵਧੀਆ ਤਰੀਕੇ ਨਾਲ ਤੀਆਂ ਅੱਜ ਖੁਸ਼ੀ ਨਾਲ ਮਨਾਈਆਂ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਜਿਹੜੀਆਂ ਖੁਸ਼ੀਆਂ ਖੇੜੇ ਨੇ ਇਹ ਪੰਜਾਬ 'ਚ ਇਦਾਂ ਹੀ ਬਣੇ ਰਹਿਣ। ਇਹ ਜਿਹੜੇ ਮੇਲਿਆਂ ਦੀ ਧਰਤੀ ਗਿਣੀ ਜਾਂਦੀ ਸੀ ਪੰਜਾਬ, ਉੱਥੇ ਇਦਾਂ ਹੀ ਮੇਲੇ, ਤੀਆਂ, ਲੋਹੜੀਆਂ ਦੇ ਜਿਹੜੇ ਤਿਉਹਾਰ ਨੇ ਉਹ ਮਨਾਏ ਜਾਣ ਵੱਧ ਤੋਂ ਵੱਧ, ਤੇ ਸਾਡੇ ਬੱਚੇ ਤਰੱਕੀਆਂ ਕਰਨ, ਪੰਜਾਬ ਤਰੱਕੀਆਂ ਕਰੇ ਤੇ ਹਮੇਸ਼ਾ ਖੁਸ਼ਹਾਲ ਰਹੇ। ਸੋ ਇੰਨੀ ਕੁ ਅੱਜ ਤੁਸੀਂ ਮੇਰੀ ਬੇਨਤੀ ਕਬੂਲ ਕਰੋ। ਬਹੁਤ ਤੁਹਾਡੇ 'ਚ ਵੀ ਚਾਅ ਸੀਗਾ ਸਾਰਿਆਂ 'ਚ, ਤੇ ਓਨਾ ਹੀ ਸੱਚ ਜਾਣਿਓ ਮੇਰੇ ਅੰਦਰ ਵੀ ਓਨਾ ਹੀ ਚਾਅ ਹੈ ਤੁਹਾਨੂੰ ਮਿਲਣ ਦਾ। ਮੈਨੂੰ ਵੀ ਓਨੀ ਹੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਰੇ ਪਿਆਰ ਨਾਲ ਮਿਲਦੇ ਹੋ, ਦਿਲ ਖੁਸ਼ ਹੋ ਜਾਂਦਾ, ਆਪਣੇ ਦੁੱਖ ਦਰਦ ਸਾਰੇ ਭੁੱਲ ਜਾਂਦੇ ਨੇ, ਤੁਹਾਡੇ ਚਿਹਰੇ ਹੀ ਯਾਦ ਰਹਿੰਦੇ ਨੇ ਵੀ ਇੰਨੇ ਚਾਅ ਨਾਲ ਮਿਲਦੇ ਹੋ। ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ। ਮੈਂ ਜਿੰਨਾ ਵੀ ਧੰਨਵਾਦ ਕਰਾਂ ਥੋੜ੍ਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।